ਮੁਬਾਰਕਾਂ ਰਾਜੇ ਤੈਨੂੰ ਵਿਆਹ ਦੀਆਂ। ਤੇ ਆਇਓ ਵੀਰੇ, ਇੰਨੇ ਕੁ ਤਾਂ ਰਾਜੇ ਤੇਰੇ ਹੀ ਆ ਨਾ। ਬਸ ਬਸ ਰਾਜੇ, ਐ ਮਾਣ ਤਾਣ। ਉਹ ਕਹਿੰਦਾ ਰੁਕ ਜਾ ਰੁਕ ਜਾ, ਅੱਗ ਲੱਗੀ। ਚਾਹ ਆ ਗਈ ਤੁਹਾਡੀ ਭਾਈ। ਇਹ ਤਾਂ ਗੱਟਿਆਂ ਨਾਲ ਚਾਹ ਪੀ ਜਾਂਦੇ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚਾਹ ਆ ਗਈ ਤੁਹਾਡੀ ਭਾਈ। ਇਹ ਤਾਂ ਗੱਟਿਆਂ ਨਾਲ ਚਾਹ ਪੀ ਜਾਂਦੇ ਆ। ਹੈਂ, ਠੀਕ ਆ ਕੰਮੂ, ਸਵੇਰੇ ਸਵੇਰੇ ਦੁੱਧ ਪਾ ਕੇ ਆਉਣਾ, ਅੱਜ ਵਿਆਹ ਵਾ, ਨਾਲੇ ਵਿਆਹ ਦੇ ਸੱਦਿਆ, ਨਾਲੇ ਆਪਾਂ ਦੁੱਧ ਪ੍ਰੋਵਾਈਡ ਕਰਾਇਆ। ਜਿੰਨਾ ਮੁਨਾਫਾ ਹੋਣਾ ਉਹਨਾਂ ਨੇ ਸ਼ਗਨ ਚ ਲੈ ਜਾਣਾ ਆਪਣੇ ਤੋਂ। ਉਹ ਮਾੜੀ ਗੱਲ, ਨਾਲੇ ਵਿਆਹ ਵੇਖਣਾ ਅੱਜ, ਨਾਲੇ ਵਿਆਹ ਇੱਥੇ ਆਪਾਂ ਨੂੰ। ਲੈ ਹੁਣੇ ਆਪਾਂ ਕੁਝ ਖਾ ਪੀ ਕੇ ਆਉਣੇ ਉੱਥੋਂ। ਯਾ ਬੇਬੀ ਗੋ। ਵੱਡੇ ਵੱਡੇ ਪੈਲਸਾਂ ਦੇ ਵਿੱਚ ਦੁੱਧ ਪ੍ਰੋਵਾਈਡ ਕਰਾ ਦੀਦਾ ਹਾਂਜੀ।
ਛੱਡ ਜੋ ਮੈਂ ਵੀ
ਐ ਆ ਜੇ ਹਲਵਾਈ ਨੇ ਅੱਜ ਚਾਕਲੇਟ ਵਾਲੀ ਬਰਫੀ ਨਾ ਬਣਾਈ, ਇਹਦੇ ਤੇ ਪਾਉਣਾ, ਇਹਦੇ ਤੇ ਪਾਉਣੀ ਆ, ਇਹਦੇ ਤੇ।
ਇਹਦੇ ਤੇ ਬਰਫ ਦੀ ਥੈਲੀ ਦੇ।
ਠੀਕ ਆ ਨਾ, ਬਰਫ ਦੀ ਸਿਲੀ ਤੇ।
ਤਿੰਨ ਬਲਾਕ ਬਣਾਏ ਆ।
ਕੁਛ ਐ ਉਹ ਖਾਣ ਪੀਣ ਨੂੰ ਕੁਛ ਲਿਆਓ।
ਆ ਜਾਓ, ਲੈ ਸਾਰਾ ਕੁਝ ਬਣਿਆ। ਖਾਣਾ ਕੀ ਆ ਦੱਸ।
ਕੀ ਕੀ ਬਣਿਆ ਵਾ? ਉਹ ਵੀ ਆ ਗਿਆ ਲੰਮਾ ਭਾਈ ਵੀ ਆ ਗਿਆ ਗੱਡੀ ਤੇ, ਸਵਿਫਟ ਤੇ ਗਿਆ ਨਾ।
ਹਾਂ,
ਕਿੱਡਾ ਲੰਮਾ ਬੰਦਾ ਕੁੜੀਆ, ਕਿੱਡਾ ਦੂਰੋਂ ਹੀ ਦਿਖਦਾ ਹੁੰਦਾ।
ਇਹ ਰੱਖਦਾ ਨਿਗਾਹ ਭਾਈ ਤੇ ਉੱਤੋਂ ਦੀ।
ਇਹ ਰੱਖਦਾ ਵਾਕਈ ਨਿਗਾਹ। ਤੇਰੇ ਹੁੰਦਾ ਕਿਵੇਂ ਚੋਰੀ ਹੋ ਜੇ ਭਰਾਵਾ, ਤੇਰੇ ਹੁੰਦਾ ਚੋਰੀ ਕਿਵੇਂ ਹੋ ਜੇ, ਐਡਾ ਲੰਮਾ ਬੰਦਾ। ਮੁਬਾਰਕਾਂ ਰਾਜੇ ਤੈਨੂੰ ਵਿਆਹ ਦੀਆਂ। ਤੇਰਾ ਵਾ ਤੇਰਾ। ਆਜੋ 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 ਵੀਰੇ, ਇੰਨੇ ਕੁ ਤਾਂ ਰਾਜੇ ਤੇਰੇ ਹੀ ਆ ਨਾ। ਠੀਕ ਠਾਕ ਜੇ ਪਰ ਕੀਤਾ ਪਿਆ। ਕੀ ਖਾਵਾਂ ਕੀ ਨਾ ਖਾਵਾਂ, ਬਸ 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 ਰਾਜੇ, ਐ ਮਾਣ ਤਾਣ। ਉਹ ਕਹਿੰਦਾ ਰੁਕ ਜਾ ਰੁਕ ਜਾ, ਅੱਗ ਲੱਗੀ ਤੈਨੂੰ। ਆਏ ਉਹਦਾ ਪੂਰਾ। ਉਹ ਠੀਕ ਆ, ਪਨੀਰ ਵਾਲੇ ਮਿਲਣੇ ਹੀ। ਹਾਂ, ਚੱਲ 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 ਚੱਲ, ਦੇ ਤੜਕੇ ਤੜਕੇ ਹੌਲ ਪਾਉਣੇ ਹਲਵਾਈਆਂ ਨੂੰ। ਭਰਾਵਾ ਤੁਸੀਂ ਰਾਤ ਦੇ ਵੀ ਡੱਫੀ ਜਾਂਦੇ ਇੱਥੇ।
ਉਹ ਲੈ ਜਾ ਲੈ ਜਾ, ਜਿੰਨੇ ਲੈ ਕੇ ਜਾਣੇ ਲੈ ਜਾ ਤੂੰ।
ਆ ਇੰਨੇ ਕੁ ਰਹਿੰਦਾ ਹੱਥ ਨਾਲ ਆਈ ਆਟਾ ਬਾਟਾ। ਉਹ ਤੋਂ ਬਾਅਦ ਨਹੀਂ ਮੈਂ ਕੁਝ ਕਹਿੰਦਾ ਹੁੰਦਾ। ਹਾਂ, ਇੱਥੇ ਰਹਿੰਦੇ ਇਹਨਾਂ ਨੂੰ। Thank you.
ਗੰਦੂ ਗੰਦੂ
ਕੋਈ ਨਹੀਂ ਕਹਿੰਦਾ, ਆ ਜਾ।
ਗੰਦੂ ਤੋਂ ਡਰਦੇ ਬੜੇ ਸਾਰੇ ਇੱਕ ਤਾਂ। ਹੂੰ ਇਹਦਾ ਭੋਲਾ ਪੰਛੀ ਵਿਚਾਰਾ, ਭੋਲਾ ਪੰਛੀ ਵੇਖ ਕਹਿੰਦਾ ਕੋ ਵੇਖੀ ਪਿਆਰ ਨਾਲ ਸੰਗਲੀ ਪਵਾ ਲੈਣੀ, ਵੇਖ ਲਈ ਇਹਨੇ। ਇਹ ਓਏ ਕਿਉਂ ਓਹੋ ਭੱਜੂ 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 ਭੱਜੂ, ਤੇਜੀ ਤੇਜੀ ਲੈ।
ਉਰੇ ਆ। ਬੰਦੇ ਤੇ ਬੰਦੇ ਬੰਦੇ ਤੇ ਬੰਦੇ ਚੜੇ ਕੰਮ ਵਿੱਚ ਚੜਿਆ ਫਿਰਦਾ।
ਸਾਹ ਚੜਾ ਕੁੜੀ ਨੇ। ਨੂਰਪੁਰੇ ਬਾਰੇ ਕੀ ਕਹਿਣਾ ਚਾਹੁੰਦਾ ਤੂੰ? ਨੂਰਪੁਰੇ ਬਾਰੇ ਕੀ ਕਹਿਣਾ ਚਾਹੁੰਦਾ? ਮਾੜੀ ਮੋਟੀ ਟਿੱਪਣੀ।
ਮੇਰਾ ਪਿੰਡ ਹੈਗਾ ਬਾਈ ਜੀ ਨੂਰਪੁਰ ਹਕੀਮਾ। ਮੀਂਹ ਪੈ ਜੇ ਇੱਕ ਵਾਰੀ ਚਿੱਕੜ ਨਹੀਂ ਸੁੱਕਦਾ ਮਹੀਨਾ। ਚਿੱਟੇ ਵਾਲੇ ਲਾਉਂਦੇ ਆ ਰੋਜ਼ ਸਕੀਮਾਂ, ਕਿਹੜਾ ਨਵਾਂ ਘੇਰ ਗਈ, ਜਿਵੇਂ ਉਦਣ ਵਾਲੇ ਰੇੜੇ ਵਾਲੇ ਤੇ ਤਿੰਨ ਚਾਰ ਮਾਰੀਆਂ, ਤਿੰਨ
ਵੈਰੀ ਗੁੱਡ ਜੀ। ਉਹ ਰੇੜੇ ਵਾਲੇ ਨੂੰ ਚਿੱਟਾ ਪੀਣ ਲਾਤਾ ਉਹਨਾਂ ਨੇ।
ਉਹ ਤਿੰਨ ਚਾਰ ਸੁੱਟੀਆਂ ਉਹਦੇ।
ਰੇੜੇ ਵਾਲਾ ਵੀ ਕਹਿੰਦਾ ਹੋਊਗਾ ਛਿੱਤਰ ਖਾਣ ਨੂੰ ਚਿੱਟਾ ਪੀਣ ਲੱਗ ਪਏ, ਜਦੋਂ ਕਿਹਾ ਕਰਨਗੇ ਮੈਂ ਵੀ ਚਿੱਟਾ ਹੀ ਪੀਣਾ ਕਹੂੰਗਾ। ਉਹ ਰੇੜੇ ਵਾਲਾ ਅੱਠ ਦਸ ਜਾਣੇ ਲੱਦ ਕੇ ਲਿਆਉਂਦਾ। ਉਹ ਵੇਖਿਆ ਜਾਂਦਿਆਂ ਆਉਂਦੇ ਆਪ ਚਲਾ ਕੇ ਲਿਆਉਂਦਾ, ਜਾਂਦਿਆਂ ਉਹ ਪਿੱਛੇ ਬਹਿ ਕੇ ਜਾਂਦਾ।
ਸਹੀ ਗੱਲ ਆ,
ਮੇਰੇ ਸਾਹ ਲੰਘਣ ਵਾਲਾ ਹੋਣਾ ਉਹ।
ਸਹੀ ਗੱਲ। ਮੇਰੇ ਲੰਘਣ ਵਾਲਾ ਹੀ।
ਬਈ ਸ਼ੈਡ ਦੇ ਟੋਏ ਸ਼ੁਰੂ ਹੋ ਚੁੱਕੇ ਆ। ਇੱਕ ਤੇ ਦੋ ਤੇ ਤਿੰਨ ਤੇ ਚਾਰ ਪੰਜ ਛੇ ਟੋਏ ਵਟੇ ਗਏ ਅੱਜ। ਛੇ ਟੋਏ ਮੁਕੰਮਲ ਆ। ਉਹ ਬੰਦਾ ਥੋੜਾ ਜਿਹਾ ਟੋਆ ਵੇਖੋ ਇਹਨਾਂ ਦਾ ਚੌਰਸ ਆ। ਉਹ ਬੰਦੇ ਦੇ ਟੋਏ 'ਚ ਥੋੜੀ ਅਲਾਈਨਮੈਂਟ ਆਊਟ ਹੋਈ ਆ, ਗੁਣੀਆਂ ਗਲਤ ਰੱਖ ਲਏ ਉਹਨੇ।
ਉਹ ਬੰਦਾ ਹੀ ਗਲਤ ਆ ਵੀਰੇ।
ਉਹ ਨਹੀਂ ਬਈ, ਉਹ ਸੂਰਜ ਦੇ ਹਿਸਾਬ ਨਾਲ ਚੱਲਦਾ, ਜਿੱਧਰ ਨੂੰ ਸੂਰਜ ਆ ਉਹਨੂੰ ਸੇਧ ਰੱਖਦਾ।
ਹਾਂ
ਨਾ ਨਾ, ਮੈਨੂੰ ਇਹ ਨਹੀਂ ਸੀਗਾ ਵੀ ਇਹ ਟੋਆ ਕੱਢ ਦੂਗਾ, ਪਰ ਤੂੰ ਕਹਿੰਦਾ ਪੱਤਲ ਤੇ ਪਹੁੰਚ ਜਾ, ਉਹ ਪੱਤਲ ਤੇ ਪਹੁੰਚ ਗਿਆ।
ਯਾਰ ਤੇ ਅਸੀਂ ਅਸੀਂ ਪਤੰਦਰਾ ਡੇਢ ਡੇਢ ਕੱਢ- ਅਸੀਂ ਡੇਢ ਡੇਢ ਕੱਢ ਗਏ ਆ ਤੇ ਉਹਨੇ ਕੱਢਿਆ ਹੀ ਇੱਕ ਆ।
ਉਹ ਹੈਗਾ ਵੀ ਲੱਗਦਾ ਭੱਜ ਜੂਗਾ। ਚੱਲ ਕੋਈ ਨਹੀਂ, ਦੁਬਾਰਾ ਬਾਹਰ ਲੱਗਾ। ਗਰੀਬ ਬੰਦੇ ਦਾ ਵੀ ਕੋਈ ਨਹੀਂ।
ਨਹੀਂ ਤੇ ਗੋਲੀਆਂ ਵੀ ਲੈਣ ਗਿਆ ਕਿ ਨਹੀਂ? ਉਹ ਡਾਕਟਰ ਦੇ ਉਹੀ ਲੈਣ ਗਿਆ।
ਜੇ ਉਹ ਗਰੀਬ ਆ ਤੇ ਗੋਰੇ ਹੋਣਾ ਦਾ ਕਿਹੜਾ ਪਿੱਛੇ ਮਹਿਲ ਖੜਾ ਵਾ।
ਇਹ ਜ਼ੋਰ ਤੇ ਬੰਦੇ ਖੜੇ ਜਿਹੜੇ।
ਯਾਰ ਗੋਲੀਆਂ ਹਾਏ ਬਾਈ, ਮੈਂ ਪਹਿਲਾਂ ਤਾਂ ਬਲੱਡ ਘਟ ਗਿਆ ਟੋਏ ਨੂੰ,
ਮੇਰਾ ਯਾਰ ਪਹਿਲਾਂ ਹੀ ਕੱਢ ਦਿਓ। ਕਹਿੰਦਾ ਮੈਨੂੰ ਗੋਲੀਆਂ ਚਾਹੀਦੀਆਂ।
ਕਹਿੰਦਾ ਬਲੱਡ ਘਟ ਗਿਆ, ਬਲੱਡ ਘਟ ਗਿਆ। ਮੈਂ ਕਿਹਾ ਕੀ ਗੱਲ ਹੋ ਗਈ ਬਿੱਟੂ? ਕਹਿੰਦਾ ਯਾਰ ਮੈਂ ਡਾਕਟਰ ਕੋਲੋਂ ਦਵਾਈ ਲੈ ਆਵਾਂ, ਫੇਰ ਗੇੜਾ ਜਿਹਾ ਦਿਆ ਕਰ, ਫੇਰ ਉੱਥੋਂ ਆ ਜਾ ਕਰੇ। ਪੱਕੀ ਵੇਖ ਕੇ ਇਹਦਾ ਦਿਲ ਹੀ ਘਟ ਗਿਆ।
ਨਹੀਂ ਨਹੀਂ, ਉਦੋਂ ਕਿਹੜਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।